ਕਿਸੇ ਪਰਨੋਟ ਤੇ ਲਿਖਣਾ ਲਿਖ ਲਓ ਆ ਮੇਰੀ ਰਿਕਾਰਡਿੰਗ ਸੇਵ ਕਰਕੇ ਰੱਖਿਓ 5 ਸਾਲਾਂ ਨੂੰ ਪੰਜਾਬ ਦਾ ਹਾਲ ਵੇਖਿਓ ਤੇ 10 ਸਾਲਾਂ ਤੇ ਮੇਰੀ ਅਰਦਾਸ ਹੈ ਮਾਰੇ ਚਾਪਚੀ ਦੇ ਵਾਸਤੇ ਸੋ ਤੁਸੀਂ ਸਮਝ ਗਏ ਆ ਕਿ ਮੈਂ ਨਾਮ ਨਹੀਂ ਲੈਂਦਾ ਕਿਉਂਕਿ ਕਈ ਵਾਰੀ ਫਿਰ ਅੱਛਾ ਨਹੀਂ ਲੱਗਦਾ ਆਪਾਂ ਨੂੰ ਤੇ ਮੈਂ ਬੜਾ ਆਪ ਜੀ ਨੂੰ ਰਿਕਵੈਸਟਫੁਲੀ ਇਹ ਬੇਨਤੀ ਕਰਦਾ ਕਿਉਂਕਿ ਤੁਹਾਡੇ ਕੋਈ ਨਾ ਕੋਈ ਭਗਤ ਨੇ ਸੁਣਤਾ ਲੈਣਾ ਹੀ ਆ ਤੇ ਆਪ ਜੀ ਤੱਕ ਪਹੁੰਚ ਵੀ ਜਾਣਾ ਕਿਸੇ ਪਰਨੋਟ ਤੇ ਲਿਖਣਾ ਲਿਖ ਲਓ ਆ ਮੇਰੀ ਰਿਕਾਰਡਿੰਗ ਸੇਵ ਕਰਕੇ ਰੱਖਿਓ 5 ਸਾਲਾਂ ਨੂੰ ਪੰਜਾਬ ਦਾ ਹਾਲ ਵੇਖਿਓ ਤੇ 10 ਸਾਲਾਂ ਨੂੰ ਤਰਨ ਤਰਨ ਵਾਲਾ ਹਾਲ ਸਾਡੀ ਬੈਲਟਾਂ ਦਾ ਪਟਿਆਲੇ ਦਾ ਸਮਾਣੇ ਦਾ ਆ ਸਾਰਿਆਂ ਸ਼ਹਿਰਾਂ 'ਚ ਦੇਖੋਗੇ ਤੁਸੀਂ ਚਰਚਾ ਹੀ ਚਰਚਾ ਹੋਣ ਗਈਆਂ ਹੋਣ ਗਈਆਂ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰਚਾਰਕ ਆਪਣੀ ਸਟੇਜ ਤੋਂ ਇਹ ਪ੍ਰਚਾਰ ਕਰ ਰਿਹਾ ਸੀ ਉਹ ਕਹਿ ਰਿਹਾ ਸੀ ਕਿ ਆਉਣ ਵਾਲੇ ਦਸਾਂ ਸਾਲਾਂ ਵਿੱਚ ਸਾਰਾ ਪੰਜਾਬ ਜਿਹੜਾ ਹੈ ਉਹ ਈਸਾਈ ਹੋ ਜੂਗਾ ਤੇ ਮੈਂ ਪੁੱਛਣਾ ਚਾਹਣਾ ਭਾਈ ਜੇ ਚੰਗੀਆਂ ਚੀਜ਼ਾਂ ਆ ਕਿਸੇ ਰਿਲੀਜੀਅਨ ਦੇ ਅੰਦਰ ਜੇ ਤੁਸੀਂ ਧਰਮ ਦੀ ਗੱਲ ਕਰਦੇ ਹੋ ਚ ਇਸ 크ਿਸਚਨ ਧਰਮ ਦੇ ਅੰਦਰ ਚੰਗੀਆਂ ਗੱਲਾਂ ਨੇ ਚੰਗੀ ਸਿੱਖਿਆ ਤੇ ਜੇ ਲੋਕ ਉਸ ਸਿੱਖਿਆ ਨੂੰ ਅਪਣਾਉਂਦੇ ਨੇ ਤਾਂ ਫਿਰ ਮਤਲਬ ਦੁੱਖ ਕਾਦਾ ਭਾਈ ਫਿਰ ਆਪ ਜੀ ਨੂੰ ਬੜੀ ਨਿਮਰਤਾ ਨਾਲ ਬੇਨਤੀ ਹੈ ਭਾਈ ਇਸ ਗੱਲ ਦੇ ਉੱਤੇ ਵੀ ਆਪਣਾ ਹਾਜਮਾ ਵੱਡਾ ਕਰੋ ਵੈਸੇ ਤਾਂ ਤੁਸੀਂ ਬਹੁਤ ਸਲਜੇ ਹੋਏ ਆਂ ਔਰ ਆਪ ਜੀ ਨੂੰ ਲੋਕ ਬੜਾ ਧਿਆਨ ਦੇ ਨਾਲ ਸੁਣਦੇ ਨੇ ਪਰ ਕਿਤੇ ਨਾ ਕਿਤੇ ਤੁਹਾਡੇ ਮਨ ਦੇ ਅੰਦਰ ਜਿਹੜੀ ਕੜਤਣ ਐ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜੈਲਸ ਨਜ਼ਰ ਆਉਂਦੀ ਆ ਤੁਹਾਡੀਆਂ ਗੱਲਾਂ ਵਿੱਚ ਤੇ ਬੜੀ ਨਿਮਰਤਾ ਨਾਲ ਬੇਨਤੀ ਐ ਤੁਸੀਂ ਬਹੁਤ ਅੱਛੇ ਇਨਸਾਨ ਆ ਬੜੇ ਸੁੰਦਰ ਆ ਔਰ ਜਦੋਂ ਵੀ ਤੁਸੀਂ ਕੋਈ ਇਹੋ ਜਿਹੀ ਗੱਲ ਕਰਦੇ ਆ ਤੇ ਬਹੁਤ ਦੁੱਖ ਲੱਗਦਾ ਮਨ ਨੂੰ ਕਿ ਇਹੋ ਜਿਹੇ ਸੂਝਵਾਨ ਬੰਦੇ ਵੀ ਜਦੋਂ ਕੋਈ ਤੰਜ ਕਸਦਿਆ ਤੇ ਉਹਨਾਂ ਦੇ ਮੂੰਹੋਂ ਇਹ ਸੱਚਦਾ ਨਹੀਂ ਤੇ ਮੇਰੀ ਇਹ ਅਰਦਾਸ ਹੈ ਪਰਮੇਸ਼ਵਰ ਤੁਹਾਨੂੰ ਹੋਰ ਬਲ ਬਖਸ਼ਣ ਤੇ ਤੁਸੀਂ ਹੋਰ ਚੜ੍ਹਦੀ ਕਲਾ ਵਿੱਚ ਰਹੋ ਜਿਵੇਂ ਪਹਿਲਾਂ ਹੀ ਸਾਡੇ ਇੱਕ ਬੰਦੇ ਨੇ ਲਿਖਿਆ ਕਿ ਸਬਦਾ ਭਲਾ ਤੇ ਚੜ੍ਹਦੀ ਕਲਾ ਤੇ ਮੇਰੀ ਅਰਦਾਸ ਹੈ ਮਹਾਰਾਜ ਆਪ ਜੀ ਦੇ ਵਾਸਤੇ ਸੋ ਤੁਸੀਂ ਸਮਝ ਗਏ ਆ ਕਿ ਮੈਂ ਨਾਮ ਨਹੀਂ ਲੈਂਦਾ ਕਿਉਂਕਿ ਕਈ ਵਾਰੀ ਫਿਰ ਅੱਛਾ ਨਹੀਂ ਲੱਗਦਾ ਆਪਾਂ ਨੂੰ ਤੇ ਮੈਂ ਬੜਾ ਆਪ ਜੀ ਨੂੰ ਰਿਕਵੈਸਟਫੁਲੀ ਇਹ ਬੇਨਤੀ ਕਰਦਾ ਕਿ ਕਿ ਤੁਹਾਡੇ ਕੋਈ ਨਾ ਕੋਈ ਭਗਤ ਨੇ ਸੁਣਤਾ ਲੈਣਾ ਹੀ ਹੈ ਤੇ ਆਪ ਜੀ ਤੱਕ ਪਹੁੰਚ ਵੀ ਜਾਣਾ ਤੇ ਨਾਲ ਨਾਲ ਮੇਰਾ ਦੁਆ ਸलाम ਵੀ ਮੈਂ ਤੁਹਾਨੂੰ ਭੇਜਦਾ ਕਬੂਲ ਕਰਿਓ